ਅੰਮ੍ਰਿਤਸਰ ਨੂੰ ਇੱਕ ਮੈਡੀਕਲ ਹੱਬ ਬਣਾਇਆ ਜਾ ਸਕਦਾ ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਸੜਕ ਰਾਹੀ ਰੇਲ ਰਾਹੀ ਤੇ ਹਵਾਈ ਜਾਜ ਰਾਹੀ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਕਨੈਕਟਡ ਹੈ ਪਹਿਲਾ ਸ਼ਹਿਰ ਹੋਵੇਗਾ ਸ਼ਾਇਦ ਆਪਣੇ ਭਾਰਤ ਦਾ ਜਿਹੜਾ ਤਿੰਨਾਂ ਬਵਸਤਾ ਦੇ ਨਾਲ ਕਨੈਕਟਡ ਹੈ ਮੈਡੀਕਲ ਟੂਰਿਜ਼ਮ ਸਿਟੀ ਬਣ ਸਕਦੀ ਹੈ ਪਾਕਿਸਤਾਨ ਨਾਲ ਲੱਗਦਾ ਮੈਂ ਸਪੀਕਰ ਸਾਹਿਬ ਜੀ ਤੁਹਾਡੇ ਰਾਹੀਂ ਸਰਕਾਰ ਦੇ ਇਤਿਹਾਸ 'ਚ ਲਿਆਉਣਾ ਚਾਹੁੰਦਾ ਕਿ ਪਹਿਲੋ ਪਾਕਿਸਤਾਨ ਤੋਂ ਇਲਾਜ ਕਰਾਉਣ ਲਈ ਲੋਕ ਅੰਮ੍ਰਿਤਸਰ ਆਉਂਦੇ ਸੀ ਇੰਡੀਆ ਆਉਂਦੇ ਸੀ ਉੱਥੇ ਹਲਾਤ ਬਹੁਤ ਮਹਿੰਗਾ ਇੱਥੇ ਸਸਤਾ ਹੈ ਇੱਕ ਨੇ ਦੇਖੋ ਮਨੁੱਖਤਾ ਦਾ ਪੜਾ ਹੋਏਗਾ ਪਰ ਪੀਜੀਆਈ ਲੈਵਲ ਦਾ ਐਮਜ਼ ਲੈਵਲ ਦਾ ਕੋਈ ਹਸਪਤਲ ਨਹੀਂ ਮੇਰੀ ਬੇਨਤੀ ਹੈ ਕਿ ਸਰਕਾਰ ਇੱਕ ਪੀਜੀਆਈ ਔਰ ਐਮਜ਼ ਲੈਵਲ ਦਾ ਹਸਪਤਲ ਜਿਹੜਾ ਹੈ ਉਹ ਸਰਦੀ ਖੇਤਰ ਤੇ ਖੋਲੇ ਤਾਂ ਕਿ ਉੱਥੋਂ ਦੇ ਲੋਕਾਂ ਦੀਆਂ ਨੂੰ ਸਿਹਤ ਸਵਾਵਾ ਜਿਹੜੀਆਂ ਅਚੀਆਂ ਦਿੱਤੀਆਂ ਜਾ ਸਕਣ ਸੋ ਮੇਰੀ ਸਰਕਾਰ ਸੇ ਬੇਨਤੀ ਹੈ ਕਿ ਸਰਕਾਰ ਅੰਮ੍ਰਿਤਸਰ ਕੇ ਲੀਏ ਇੱਕ ਟੋ ਸਬ ਕਮੇਟੀ ਭੇਜੇ ਬਹੁਤ ਜ਼ਰੂਰਤ ਹੈ ਕਮੇਟੀ ਕੀ ਔਰ ਉਹ ਵਿਚਰ ਕਰੇ ਗੋਨਾਰਕ ਦੇ ਹਸਪੀਟਲ ਰੂਰਲ ਏਰੀਆ ਮੇ ਬਾਰਡਰ ਬੈਲਟ ਹੈ ਔਰ ਉਸਕੇ ਰਿਪੋਰਟ ਰੱਖੇ ਮੰਨਨੇ ਸਦਸਯਾ ਸ੍ਰੀ ਗੁਰਜੀਤ ਸਿੰਘ ਓਜਲਾ ਜੀ ਥੈਂਕ ਯੂ ਸਪੀਕਰ ਸਾਹਿਬ ਤੁਸੀਂ ਡਿਮਾਂਡ ਫੋਰ ਗ੍ਰਾਂਟ ਦੇ ਹੈਲਥ ਐਂਡ ਫੈਮਿਲੀ ਵੈਲਫੇਅਰ ਮਿਨਿਸਟਰੀ ਤੇ ਬੋਲਣ ਦਾ ਮੌਕਾ ਦਿੱਤਾ ਇਹ ਜਿਹੜਾ ਬਜਟ ਹੈ ਜਿਸ ਸਮੇਂ ਦੇਸ਼ ਪ੍ਰਧਾਨ ਮੰਤਰੀ ਵਿਸ਼ਵਗੁਰੂਬੰਦ ਦੀ ਗੱਲ ਕਰ ਰਹੇ ਨੇ ਜਿੱਥੇ ਸੰਸਾਰ ਭਰ ਦੇ ਵਿੱਚ ਤੀਜੀ ਵਰਲਡ ਦੀ ਇਕਨੋਮੀ ਬਣ ਜਾ ਰਹੀ ਹੈ ਪਰ ਜਦੋਂ ਹੈਲਥ ਦਾ ਬਜਟ ਦੇਖਦੇ ਆ ਉਸ ਗੱਲ ਤੋਂ ਮੇਰਾ ਖਿਆਲ ਸਾਰੇ ਅੰਦਾਜ਼ੇ ਲਗਾਏ ਜਾ ਸਕਦੇ ਆ ਸਿਹਤਮੰਦ ਦਿਮਾਗ ਜਿਹੜਾ ਆ ਉਹ ਸਿਹਤਮੰਦ ਨਿਰੋਇ ਸਰੀਰ 'ਚ ਹੀ ਹੋ ਸਕਦਾ ਹੈ ਪਰ ਜਿਸ ਤਰੀਕੇ ਦਾ 2.5% ਜੀਡੀਪੀ ਦਾ ਬਜਟ ਰੱਖਿਆ ਇਹ ਬਜਟ ਬਹੁਤ ਘੱਟ ਹੈ ਔਰ ਅਸੀਂ ਮੰਗ ਕਰਦੇ ਕਿ ਇਹ ਬਜਟ ਸਾਰਾ ਇਹੀ ਵਧਾਉਣਾ ਚਾਹੀਦਾ ਹੈ ਤੇ ਸਰਕਾਰ ਨੂੰ ਗੌਰ ਕਰਨਾ ਚਾਹੀਦਾ ਹੈ ਕਿਉਂਕਿ ਜਦੋਂ ਅਸੀਂ ਮੁਕਾਬਲਾ ਕਰਦੇ ਆਪਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਤੇ ਜਿਹੜੀ ਫਿਜੀਸ਼ੀਨ ਦੀ ਵਰਕਫੋਰਸ ਆ ਉਹ ਇੰਡੀਆ ਦੀ ਹਜ਼ਾਰ ਪਿੱਛੇ 7 ਹੈ ਜਦਕਿ ਅੰਤਰਰਾਸ਼ਟਰੀ ਹਜ਼ਾਰ ਪਿੱਛੇ 17 ਨੇ ਸੋ ਬਾਕੀ ਗੱਲਾਂ ਕਰਨ ਦੇ ਨਾਲ-ਨਾਲ ਸਾਨੂੰ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਕਿ ਸਾਡਾ ਜਿਹੜਾ ਭੁੱਖਿਆ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਹੈ ਜੇ ਉਹਨਾਂ ਦੀ ਸਿਹਤ ਠੀਕ ਹੋਏਗੀ ਤੇ ਸਾਡਾ ਦੇਸ਼ ਵੀ ਠੀਕ ਦੇਖੇਗਾ ਤੇ ਠੀਕ ਰਹੇਗਾ ਵੀ ਮੈਂ ਟਾਈਮ ਪੈਟਰਨ ਕਰਕੇ ਮੈਂ ਸਰਕਾਰ ਦੇ ਇਤਿਹਾਜ਼ ਚ ਲਾਉਣਾ ਚਾਹੁੰਦਾ ਕਿ ਅੰਮ੍ਰਿਤਸਰ ਜਿਹੜਾ ਸਰਦੀ ਖੇਤਰ ਹੈ ਉਤਨਿਆ ਕੁਝ ਬਹੁਤ ਵੱਡੀਆਂ ਮੁਸ਼ਕਿਲਾਂਤ ਨੇ ਸਿਹਤ ਨੂੰ ਲੈ ਕੇ ਉਹਨਾਂ ਵੱਲ ਸਰਕਾਰ ਧਿਆਨ ਵੀ ਦੇਵੇ ਤੇ ਇਹਨਾਂ ਮਸ਼ਵਰਿਆਂ ਦੇ ਗੌਰ ਕਰਕੇ ਸਰਕਾਰ ਇਹਨਾਂ ਮਸ਼ਵਰਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰੇ ਅੰਮ੍ਰਿਤਸਰ ਨੂੰ ਇੱਕ ਮੈਡੀਕਲ ਹੱਬ ਬਣਾਇਆ ਜਾ ਸਕਦਾ ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਸੜਕ ਰਾਹੀ ਰੇਲ ਰਾਹੀ ਤੇ ਹਵਾਈ ਜਾਜ ਰਾਹੀ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਕਨੈਕਟਡ ਹੈ ਪਹਿਲਾ ਸ਼ਹਿਰ ਹੋਵੇਗਾ ਸ਼ਾਇਦ ਆਪਣੇ ਭਾਰਤ ਦਾ ਜਿਹੜਾ ਤਿੰਨਾ ਬਵਸਤਾ ਦੇ ਨਾਲ ਕਨੈਕਟਡ ਹੈ ਔਰ ਉੱਥੇ ਮੈਡੀਕਲ ਟੂਰਿਜ਼ਮ ਸਿਟੀ ਬਣ ਸਕਦੀ ਹੈ ਪਾਕਿਸਤਾਨ ਨਾਲ ਲੱਗਦਾ ਮੈਂ ਸਪੀਕਰ ਸਾਹਿਬ ਜੀ ਤੁਹਾਡੇ ਰਾਹੀਂ ਸਰਕਾਰ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਪਹਿਲਾਂ ਪਾਕਿਸਤਾਨ ਤੋਂ ਇਲਾਜ ਕਰਾਉਣ ਲਈ ਲੋਕ ਅੰਮ੍ਰਿਤਸਰ ਆਉਂਦੇ ਸੀ ਇੰਡੀਆ ਆਉਂਦੇ ਸੀ ਉੱਥੇ ਇਲਾਜ ਬਹੁਤ ਮਹਿੰਗਾ ਹੈ ਇੱਥੇ ਸਸਤਾ ਹੈ ਇੱਕ ਤੇ ਦੇਖੋ ਮਨੁੱਖਤਾ ਦਾ ਪੜਾ ਹੋਏਗਾ ਮਾਨਸ ਕੀ ਸਭ ਜਾਤ ਸਭੇ ਇੱਕੋ ਪਹਿਚਾਨ ਕੋਸੀਂ ਪੜਾ ਵੀ ਕਰਾਂਗੇ ਔਰ ਸਾਡੇ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ ਇੱਕ ਜਿਹੜੇ ਮੈਡੀਕਲ ਵੀਜ਼ੇ ਨੇ ਉਤੋਂ ਸਾਨੂੰ ਖੋਲਣੇ ਚਾਹੀਦੇ ਨੇ ਤਾਂ ਕਿ ਅੰਮ੍ਰਿਤਸਰ ਮੈਡੀਕਲ ਦੀ ਹੱਬ ਬਣ ਸਕੇ ਅੱچھے ਹੋਟਲ ਵੀ ਨੇ ਰੱਖ ਕਰ ਖਾਦਾ ਕਿਉਂਕਿ 1 ਲੱਖ ਡੇਢ ਲੱਖ ਤੋਂ ਵੱਧ ਯਾਤਰੀ ਉੱਥੇ ਆਉਂਦੇ ਨੇ ਜਿੰਨੇ ਵੀ ਮੈਂਬਰ ਪਾਰਲੀਮੈਂਟ ਬਣੇ ਨੇ ਹਰਮੰਦਰ ਸਾਹਿਬ ਜਾਣ ਦਾ ਹਰੇਕ ਦੇ ਦਿਲ ਦੇ ਵਿੱਚ ਤਾਂ ਗਿਆ ਹਰੇਕ ਨੇ ਕਿਹਾ ਕਿ ਮੈਂ ਹਰਮੰਦਰ ਸਾਹਿਬ ਮੱਥਾ ਟਿਕਣ ਜਾਣਾ ਹੈ ਤੇ ਐਡੇ ਵੱਡੇ ਸਿਟੀ ਦੇ ਵਿੱਚ ਜੇ ਮੈਡੀਕਲ ਹੱਬ ਬਣਾ ਦੋਗੇ ਤੇ ਮੈਂ ਕਹਿੰਦਾ ਇਹ ਬੜੀ ਪੁੰਨ ਦੀ ਗੱਲ ਹੋਏਗੀ ਸੋ ਇਹਦੇ ਵਾਸਤੇ ਸਰਕਾਰ ਦੇ ਵੱਲ ਵਿਸ਼ੇਸ਼ ਧਿਆਨ ਦੇਵੇ ਇਹਮ ਜਿਹੜਾ ਕਿ ਬੜੇ ਚਿਰ ਦੀ ਮੰਗ ਸੀ ਅੰਮ੍ਰਿਤਸਰ ਦੀ ਤੁਹਾਡੇ ਸਾਡੇ ਸਵਰਗੀ ਮਾਨਯੋਗ ਅਰੁਣ ਜੇਤਰੀ ਜਦੋਂ ਇਲੈਕਸ਼ਨ ਲੜੇ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਔਰ ਏਮਜ਼ ਅਨਾਉਂਸ ਵੀ ਹੋਇਆ ਅਮਰਸਰ ਦੀ ਪਰ ਤੁਹਾਡੇ ਅਕਾਲੀ ਬੀਜੇਪੀ ਦੀ ਸਰਕਾਰ ਦੇ ਸਮੇਂ ਉਹ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ ਜਿੱਥੇ ਕਿ ਸਹੂਲਤਾਂ ਵੀ ਨਹੀਂ ਡਾਕਟਰ ਨੂੰ ਨਾ ਉਹਦੇ ਰਹਿਣ ਦਾ ਕੋਈ ਵਾਤਾਵਰਨ ਨਹੀਂ ਉਹਨੂੰ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ ਮੇਰੀ ਮੰਗ ਹੈ ਸਰਕਾਰ ਤੋਂ ਅਮਰਸਰ ਜਿਹੜਾ ਭੂਗੋਲਿਕ ਤੌਰ ਤੇ ਜਲਾ ਗੁਰਦਾਸਪੁਰ ਪਠਾਨਕੋਟ ਤਰਨਤਾਰਨ ਔਰ ਜੰਮੂ ਤੱਕ ਇਹਨੂੰ ਕੇਟਰ ਕਰਦਾ ਹੈ ਔਰ ਉੱਥੇ ਕਰੀਬ 80 ਲੱਖ ਦੀ ਵਾਦੀ ਹੈ ਪਰ ਪੀਜੀਆਈ ਲੈਵਲ ਦਾ ਐਮਜ਼ ਲੈਵਲ ਦਾ ਕੋਈ ਹਸਪਤਲ ਨਹੀਂ ਮੇਰੀ ਬੇਨਤੀ ਹੈ ਕਿ ਸਰਕਾਰ ਇੱਕ ਪੀਜੀਆਈ ਔਰ ਐਮਜ਼ ਲੈਵਲ ਦਾ ਹਸਪਤਲ ਜਿਹੜਾ ਹੈ ਉਹ ਸਰਦੀ ਖੇਤਰ ਤੇ ਖੋਲੇ ਤਾਂ ਕਿ ਉੱਥੋਂ ਦੇ ਲੋਕਾਂ ਦੀਆਂ ਨੂੰ ਸਿਹਤ ਸਵਾਵਾ ਜਿਹੜੀਆਂ ਅੱਛੀਆਂ ਦਿੱਤੀਆਂ ਜਾ ਸਕਣ ਸਾਡੇ ਅੰਮ੍ਰਿਤਸਰ ਮੈਡੀਕਲ ਕਾਲਜ ਗੁਰਨਾਨਕ ਦੇਵ ਹਸਪਤਲ ਜੋ ਕਿ 100 ਸਾਲ ਪੁਰਾਣਾ ਹੈ ਬਹੁਤ ਅੱਛੇ ਅੱਛੇ ਡਾਕਟਰੋਂ ਤੋਂ ਪੈਦਾ ਹੋਏ ਨੇ ਔਰ ਵਰਡ ਦੇ ਵਿੱਚ ਸਾਰਿਆਂ ਦਾ ਬੜਾ ਨਾਮ ਘਟਿਆ ਹੈ ਪਰ ਉਹਦੀ ਹਾਲਤ ਪਹਿਲਾਂ ਨਾਲੋਂ ਥੋੜੀ ਬਿਹਤਰ ਹੋਈ ਜਦੋਂ 2017 'ਚ ਮੈਂ ਮੈਂਬਰ ਪਾਰਲੀਮੈਂਟ ਬਣਿਆ ਉਸ ਤੋਂ ਬਾਅਦ ਰਾਜ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ رابطہ ਕਰਕੇ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਉਹ ਰਾਜ ਸਰਕਾਰ ਰਹੀ ਕਾਫੀ ਕੁਝ ਉੱਤੇ ਕਰਨ ਦੀ ਕੋਸ਼ਿਸ਼ ਕੀਤੀ ਪਰ ਅਜੇ ਵੀ ਸਾਨੂੰ ਗਰੁੱਪ ਡੀ ਦੇ EMPLOYEES ਜਿਹੜੇ ਸੌ ਜਿਹੜੇ ਪਹਿਲਾਂ ਜਦੋਂ ਹਸਪੀਟਲ ਪਹੁੰਚਾਇਆ ਸੀ ਮੈਡੀਕਲ ਕਾਲਜ 600 ਪੋਸਟਾਂ ਸੀ ਗਰੁੱਪ ਡੀ ਦੀਆਂ ਇਸ ਵੇਲੇ 200 ਪੋਸਟਾਂ ਨੇ ਇਸ ਵੇਲੇ ਜਿਹੜਾ ਦਰਜਾਚਾਰ ਕਰਮਚਾਰੀ ਦਾ ਬਹੁਤ ਉੱਥੇ ਘਾਟ ਹੋਣ ਕਰਕੇ ਹਸਪਤਾਲ 'ਚ ਨਾ ਤੇ ਸਫਾਈ ਦਾ ਪ੍ਰਬੰਧ ਹੈ ਨਾ ਕਿਸੇ ਨੂੰ ਹੈਲਪ ਹੀ ਕਰ ਸਕਦੇ ਕਿਸੇ ਪੇਸ਼ੈਂਟ ਨੂੰ ਸੋ ਇੱਕ ਇੰਜੀਨੀਅਰਿੰਗ ਵਿੰਗ ਚਾਹੀਦਾ ਬੜੇ ਦੁੱਖ ਦੀ ਗੱਲ ਆ ਇੱਕ ਬੜਾ ਪੜਿਆ ਲਿਖਿਆ ਡਾਕਟਰ ਜਿਹੜਾ ਸਪੈਸ਼ਲਿਸਟ ਹੈ ਉਹ ਕਦੀ ਤੇ ਬੱਤੀ ਠੀਕ ਕਰਾ ਰਿਹਾ ਕਦੀ ਸੀਵਰੇਜ ਠੀਕ ਕਰਾ ਰਿਹਾ ਕਦੀ ਉਹ ਟੂਟੀਆਂ ਬਦਲਾ ਰਿਹਾ ਇਹ ਹਾਲਾਤ ਹੈ ਉਤੋਂ ਦੀ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਇੱਕ ਅੱਛੀ ਕਮੇਟੀ ਭੇਜੋ ਇੱਕ ਐਡਮਿਨਿਸਟਰੇਟਰ ਜਿਹੜਾ ਆ ਉਹ ਗੁਰਨਾਨਕ ਹਸਪੀਟਲ ਤੇ ਲੱਗਾ ਹੋਣਾ ਚਾਹੀਦਾ ਉਹਦੇ ਥੱਲੇ ਇਲੈਕਟ੍ਰਲ ਵਿੰਗ ਹੋਣ ਸਿਵਲ ਦਾ ਕੰਮ ਹੋਵੇ ਔਰ ਬਾਕੀ ਵੀ ਸਾਰੇ ਜਿਹੜੇ ਹਸਪੀਟਲ ਦੇ ਜਿਹੜੇ ਕੰਮ ਹੈ ਉਹ ਡਾਕਟਰਾਂ ਨੂੰ ਨਾ ਕਰਾਉਣੇ ਪੈਣ بڑے ਚੰਗੇ ਡਾਕਟਰ ਨੇ ਸਾਡੇ ਉੱਤੇ ਪਰ ਜਦੋਂ ਉਹਨਾਂ ਨੂੰ ਕੰਮੇ ਕਰਾਉਣੇ ਪੈਂਦੇ ਫਿਰ ਉਹਦੇ ਨਾਲ ਉਹ ਪੂਰਾ ਸਹੀ ਨਿਆਂ ਨਹੀਂ ਕਰ ਪਾਉਂਦੇ ਗਾਇਨੀ ਦੇ ਡਾਕਟਰ ਦੀ ਕਮੀ ਹੈ ਬੇਬੇ ਨਾਨਕੀ ਵਾਰਡ ਬਣੀ ਹੈ 650 ਤੋਂ ਲੈ ਕੇ 7000 ਜਿਹੜੇ ਕੇਸ ਹੈ ਉੱਥੇ ਹਰ ਸਾਲਾਣਾ ਹੁੰਦੇ ਨੇ ਪਰ ਅੱਜ ਉਹਨੂੰ ਵੀ ਵਧ ਕਰਾਉਣ ਦੀ ਲੋੜ ਹੈ ਔਰ ਗਾਇਨੀ ਦੇ ਡਾਕਟਰ ਦੀ ਉੱਤੇ ਲੋੜ ਹੈ ਬੱਚਿਆਂ ਦੇ ਡਾਕਟਰ ਦੀ ਕਮੀ 100 ਬੱਚੇ ਜਿਹੜੇ ਨੇ ਉੱਥੇ ਐਟ ਅ ਟਾਈਮ ਜਿਹੜੇ ਨੰਮ ਜੰਮੇ ਬੱਚੇ ਨੇ ਉੱਥੇ ਹੁੰਦੇ ਨੇ ਔਰ ਜਿਹੜੇ 1 ਮਹੀਨੇ ਤੋਂ ਲਾ ਕੇ 18 ਮਹੀਨੇ ਤੱਕ ਨੇ ਉਹਨਾਂ ਦੇ ਬੱਚਿਆਂ ਦੇ ਵੀ ਜਿਹੜਾ ਸਰਜਨ ਹੈ ਉਹਦੀ ਵੀ ਲੋੜ ਹੈ ਉਹਦੀ ਚ ਲੋੜ ਵੇ ਉਹਦੇ ਫਰੀਦਕੋਟਾਂ ਨੂੰ ਭੇਜਿਆ ਜਾਂਦਾ ਹੈ ਮੈਂ ਕਹਿਣਾ ਚਾਹੁੰਦਾ ਕਿ ਸਟੇਟ ਕੈਂਸਰ ਇੰਸਟੀਚਿਊਟ ਜਿਹੜਾ ਬਣਿਆ ਹੈ ਉਹ ਇੰਨਾ ਡਰੇ ਹੋ ਗਿਆ ਮੇਰੀ ਸਰਕਾਰ ਨੂੰ ਬੇਨਤੀ ਕਿ ਜਲਦੀ ਤੋਂ ਜਲਦੀ ਉਹਨੂੰ ਹਵਾਲੇ ਕਰੇ ਤਾਂ ਕਿ ਉੱਥੇ ਇਲਾਜ ਸਹੀ ਹੋ ਸਕੇ ਟੀਬੀ ਹਸਪੀਟਲ ਜਿਹੜਾ ਮੈਂ ਸਪੀਕਰ ਸਾਹਿਬ ਤੁਹਾਡੇ ਇਤਿਆਹਤ ਲਾਉਣਾ 75 ਸਾਲ ਪਹਿਲਾਂ ਨਾਰਥ ਰੀਜਨ ਦਾ ਪਹਿਲਾ ਟੀਬੀ ਹਸਪੀਟਲ ਅੰਮ੍ਰਿਤਸਰ ਬਣਿਆ ਸੀ ਅੱਜ ਉਹਦੀ ਹਾਲਤ ਇੰਨੀ ਮਾੜੀ ਹੈ ਸਾਨੂੰ ਲੋੜ ਹੈ ਉਸ ਹਸਪੀਟਲ ਦੀ ਨਵੀਂ ਬਿਲਡਿੰਗ ਬਣਾ ਕੇ ਤਾਂ ਕਿ ਉੱਥੇ ਲੋਕਾਂ ਦਾ ਸਹੀ ਇਲਾਜ ਹੋ ਸਕੇ ਐਸਆਈ ਹਸਪੀਟਲ ਜਿਹੜਾ ਮਜ਼ਦੂਰਾਂ ਦਾ ਸਰ ਔਰ ਉੱਥੇ ਵੀ ਸਾਨੂੰ ਲੋੜ ਹੈ ਕਿ ਗੁਰਨਾਨਕ ਦੇਵ ਹਸਪੀਟਲ ਦੇ ਵਿੱਚ ਮਰੀਜ਼ਾਂ ਨੂੰ ਉਹ ਨਹੀਂ ਭੇਜਦੇ ਉਹ ਪ੍ਰਾਈਵੇਟ ਹਸਪੀਟਲ ਭੇਜਦੇ ਕਿ ਮਾਫੀਆ ਕੰਮ ਕਰਦਾ ਹੈ ਉੱਥੇ ਲੋਕਾਂ ਦੀ ਲੁੱਟ ਹੁੰਦੀ ਹੈ ਜੇ ਉਹ ਗੁਰਨਾਨਕ ਦੇਵ ਜਾਂ ਸਰਕਾਰੀ ਹਸਪੀਟਲ ਭੇਜਣਗੇ ਤੇ ਉੱਥੇ ਇਲਾਜ ਸਹੀ ਹੋਦਾ ਯੋਸ਼ਮਨ ਕਾਰਡ ਤੋਂ ਫ੍ਰੀ ਇਲਾਜ ਵੀ ਹੋ ਸਕਦਾ ਉਸੇ ਤਰ੍ਹਾਂ ਰੂਰਲ ਏਰੀਆ ਦੇ ਵਿੱਚ ਸਾਡੇ ਸਿਵਲ ਹਸਪੀਟਲ ਦੇਖਿਆ ਸਬਡਿਵੀਜ਼ਨ 2 ਨੇ ਸੀਐਸਸੀ 8 ਨੇ ਪੀਐਸਸੀ 44 ਨੇ ਹੈਲਥ ਵੈਲਨੈਸ ਸੈਂਟਰ 171 ਨੇ ਔਰ ਆਸ਼ਾ ਵਰਕਰ ਜਿਹੜੇ ਬਹੁਤ ਮਿਹਨਤ ਨਾਲ ਚਲਾਉਂਦੇ ਨੇ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ ਬਹੁਤ ਘੱਟ ਹੈ ਅੱਜ ਜੇ ਸਹੀ ਮੈਨੇ ਦੇ ਵਿੱਚ ਮੈਡੀਕਲ ਸਿਸਟਮ ਜ਼ਮੀਨ ਤੱਕ ਸਾਰੇ ਐਮਪੀ ਜਾਂਦੇ ਹੋਣਗੇ ਉਹਨਾਂ ਦੇ ਪਿੰਡਾਂ ਤੱਕ ਪਹੁੰਚ ਰਿਆ ਤੇ ਆਸ਼ਾ ਵਰਕਰ ਤੇ ਬਹੁਤ ਵੱਡੀ ਉਹਦੇ ਚ ਯੋਗਦਾਨ ਹੈ ਇੱਕ ਤਾਂ ਉਹਨਾਂ ਦੀ ਤਹਿਬਦ ਨਹੀਂ ਚਾਹੀਦੀ ਤੇ ਉਹਨਾਂ ਨੂੰ ਆਪਣੇ ਸਤਿਨ ਦੇ ਨਾਲ ਪੁਲਾਉਣਾ ਚਾਹੀਦਾ ਸਰ ਬੜੇ ਬੜੇ ਇੰਪੋਰਟੈਂਟ ਸਰ ਬੜੇ ਇੰਪੋਰਟੈਂਟ ਹੈ ਹਾਂ ਔਰ ਮੇਰੀ ਬੇਨਤੀ ਹੈ ਕਿ ਡਾਕਟਰ ਜਿਆਦਾ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ ਜਿਹੜੇ ਸਰਕਾਰੀ ਕੰਮ ਕਰਦੇ ਮੇਰੀ ਬੇਨਤੀ ਹੈ ਉਹਨਾਂ ਦੀ ਤਨਖਾਹ ਵੀ ਇੰਨੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਪਰਿਵਾਰਾਂ ਦਾ ਸਹੀ ਲੈਵਲ ਤੇ ਗੁਜ਼ਾਰਾ ਕਰ ਸਕਣ ਨਾ ਔਰ ਉਹ ਪ੍ਰਾਈਵੇਟ ਪ੍ਰੈਕਟਿਸ ਨਾ ਕਰਨ ਇਹਦੇ ਵਾਸਤੇ ਸਰਕਾਰ ਨੂੰ ਉਹਦੇ ਉੱਤੇ ਧਿਆਨ ਦੇਣਾ ਚਾਹੀਦਾ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਅੱਜ ਜਿਹੜੀਆਂ ਬਿਮਾਰੀਆਂ ਨੇ ਸਾਡੇ ਖਾਸ ਕਰਕੇ ਸਰ ਕਾਦੇ ਕਰਕੇ ਨਹੀਂ ਨਕਲੀ ਦਵਾਈਆਂ ਨਕਲੀ ਖਾੜ ਪਦਾਰਥ ਔਰ ਡਗਸ ਜਿਹੜਾ ਸਾਡੇ ਬਹੁਤ ਜ਼ਿਆਦਾ ਹੈ ਔਰ এনवायरमेंट ਸਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਬਸ ਉਸ ਤੋਂ ਬਾਅਦ ਮੈਂ ਬੰਦ ਕਰਦਾ ਕਿਉਂਕਿ ਇਹ ਜਿੰਨਾ ਚਿਰ ਇਹ ਉਹਨਾਂ ਦੇ ਸਾਰੇ ਤੇ ਇਕੱਠਾ ਕੰਟਰੋਲ ਨਹੀਂ ਕਰਦੇ ਅਜ ਨਕਲੀ ਖਾਸ ਪਦਾਰਥ ਵੇਚਦੇ ਡੀ ਐਚਓ ਨੂੰ ਕਿਉਂ ਨਹੀਂ ਸਸਪੈਂਡ ਕੀਤਾ ਜਾਂਦਾ ਜਿਹੜੇ ਆਈਐਸ ਸੈਕਟਰੀ ਲੱਗੇ ਨੇ ਸਟੇਟ ਦੇ ਵਿੱਚ ਜੋ ਨਹੀਂ ਜਵਾਬ ਦੇ ਬਣਾਈ ਜਾਂਦੇ ਜਦ ਕਿ ਉਹ ਲਗਾਤਾਰ ਸੀਨੀਅਰ ਸੈਕਟਰੀ ਤੱਕ ਰਿਟਾਇਰ ਹੁੰਦੇ ਨੇ ਸਰ ਇੱਕ ਮਿੰਟ ਸਾਰੇ ਆਪਾਂ ਨੂੰ ਸਾਰਿਆਂ ਨੇ ਕਰਨਾ ਪਊਗਾ ਕਦੋਂ ਤੱਕ ਤੁਸੀਂ ਸਾਨੂੰ ਮਾੜਾ ਕਹਿੰਦੇ ਰਹੋਗੇ ਅਸੀਂ ਤੁਹਾਡਾ ਕੋਈ ਕਹਿੰਦੇ ਰਵਾਂਗੇ ਪਰ ਜਿਹੜੇ ਅਸਲੀ ਬਿਮਾਰੀ ਦੀ ਜੜ ਨੇ ਉਹ ਐਡਮਿਨਿਸਟਰेटर ਨੇ ਇੱਕ ਇੱਕ ਸਾਰਕਾਈਆ ਸੈਟਮ ਸ਼ਿਟਰ ਹੈ ਅੱਛਾ ਚੰਗੀ ਗੱਲ ਹੈ ਪਰ ਉਹ ਚੰਗਾ ਡਾਕਟਰ ਨਹੀਂਗਾ ਇੱਕ ਬਹੁਤ ਜਿਹੜਾ ਡਾਕਟਰ ਹੈ ਜਿਹੜਾ ਸਪੈਸ਼ਲਿਸਟ ਹੈ ਉਹ ਵਿਚਾਰਾ ਉਹਦੇ ਗਏ ਖੜਾਰਿੰਦਾ ਹੈ ਉਹਦੀ ਮਰਜ਼ੀ ਉਹਦੀ ਪੋਸਟਿੰਗ ਇੱਥੇ ਕਰਦੀ ਉਹਦੀ ਮਰਜ਼ੀ ਉਹਦੀ ਉੱਥੇ ਕਰਦੇ ਫਿਰ ਇਸ ਕਰਕੇ ਸਰ ਇਸ ਡਿਪਾਰਟਮੈਂਟ ਵੱਲ ਚੇਚਾ ਧਿਆਨ ਦੇਣ ਦੀ ਲੋੜ ਹੈ ਮੈਂ এনवायरमेंट ਦੇ ਸਰ ਨਾਲ ਗੱਲ ਕਰਕੇ ਖਤਮ ਮਰਿਆ ਇੱਕ ਦੋ ਲਾਈਨ ਦੀ ਗੱਲ ਹੈ ਕੁਐਸਚਨ ਲੱਗਾ ਸੀ ਬਿਮਾਰੀਆਂ ਦੀ ਜੜ ਸਾਡੇ ਸਰ ਗੰਦਾ ਨਾਲਾ ਹੈ ਉਹਦੇ ਨਾਲ ਡੀਐਨਏ ਖਤਮ ਹੋ ਰਹੇ ਨੇ ਤੁੰਗਤਾਵ ਡਰੇ ਤੁਸੀਂ ਕਹੋਗੇ ਇਹ ਪੋਲੂਸ਼ਨ ਦਾ ਮਸਲਾ ਹੈ ਕਿਉਂਕਿ ਜਦੋਂ ਕੁਐਸਚਨ ਸਰ ਲਾਇਆ ਸੀ ਤੇ ਸਪੀਕਰ ਮੰਤਰੀ ਸਾਹਿਬ ਨੇ ਜਵਾਬਤਾ ਮੈਂ ਇੱਕ ਮਿੰਟ ਦੇ ਦੋ ਲੈਣਾ ਪੜ ਕੇ ਬੰਦ ਕਰ ਦੇਣਾ ਉਹਨਾਂ ਕਹਿਣਾ ਇਹ ਗੰਦਾ ਨਾਲਾ ਇੱਕ ਕਲੀਨਿੰਗ ਰੀਜਨਰੇਸ਼ਨ ਆਫ ਰਿਵਰਸ ਐਂਡ ਲੇਕਸ ਇਜ਼ ਐਨ ਆਨ ਗoing ਐਕਟੀਵਿਟੀ ਇਟ ਇਜ਼ ਅ ਰਿਸਪੋਨਸੀਬਿਲਟੀ ਆਫ ਦਾ ਸਟੇਟ ਯੂਟਿਜ਼ ਐਂਡ ਲੋਕਲ ਬਾਡੀਜ਼ ਟੂ ਇਨਸ਼ੋਰ ਕੁ खत्म the okay. so, हो, हो गया बीमारी लोगों को लग गई तो अब ये, ये पोलूशन का डिपार्टमेंट है okay. सो मेरी सरकार से बेनती है की सरकार अमृतसर के लिए एक तो सब कमेटी भेजे बहुत जरूरत है कमेटी की और वो विजिट करे गुरु नानक देव हॉस्पिटल बेल्ट है और उसकी रिपोर्ट रखे और जहां जहां बजट की जरूरत है तो स्टेट तो के पास कोई पैसा नहीं है आपको धन्यवाद भी रिलीज कर स्पेशल बजट मालविंदर के लिए मालविंदर सिंह जी